ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਫਿਰ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ। ਅੱਜ ਦਾ ਵਿਸ਼ਾ ਜਿਹੜਾ ਟੌਪਿਕ ਹੈ, ਬੜਾ ਹੀ ਇੰਟਰਸਟਿੰਗ ਹੋਣ ਵਾਲਾ ਹੈ। ਅੰਤ ਤੱਕ ਜ਼ਰੂਰ ਸੁਣਿਓ ਇਸ ਵੀਡੀਓ ਨੂੰ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਣ ਵਾਲੀਆਂ ਗੱਲਾਂ ਨੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਧੋਖਾ ਨਹੀਂ ਖਾਵੋਗੇ ਜੇ ਤੁਸੀਂ ਮੇਰੀਆਂ ਇਹ ਗੱਲਾਂ ਨੂੰ ਸੁਣ ਲਈਆਂ। ਜਦੋਂ ਤੁਸੀਂ ਇਹ ਕੰਮ ਦੇ ਵਿੱਚ ਪਰਫੈਕਟ ਹੋਗੇ ਤਾਂ ਤੁਸੀਂ ਕਦੇ ਵੀ ਤੁਹਾਨੂੰ ਕੋਈ ਧੋਖਾ ਨਹੀਂ ਦੇ ਸਕਦਾ ਹੈਗਾ, ਤੁਹਾਨੂੰ ਕੋਈ ਝੂਠ ਨਹੀਂ ਬੋਲ ਸਕਦਾ ਹੈਗਾ ਜਾਂ ਤੁਹਾਨੂੰ ਆਪਣੇ ਲਾਰਿਆਂ ਦੇ ਵਿੱਚ ਲਾ ਕੇ ਨਹੀਂ ਫਸਾ ਸਕਦਾ ਹੈਗਾ। ਸੋ ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਕਹਿੰਦੇ ਇਸ ਦੁਨੀਆ ਦੇ ਵਿੱਚ ਸਭ ਦੀ ਸੋਚ ਵੱਖਰੀ ਵੱਖਰੀ ਹੁੰਦੀ ਹੈ, ਅੱਖਾਂ ਦੋ ਹੀ ਹੁੰਦੀਆਂ ਨੇ ਸਭ ਦੀਆਂ, ਪਰ ਸਭ ਦਾ ਨਜ਼ਰੀਆ ਜਿਹੜਾ ਦੇਖਣ ਦਾ ਉਹ ਵੱਖਰਾ ਵੱਖਰਾ ਹੀ ਹੁੰਦਾ ਹੈ। ਸੋ ਅਸੀਂ ਕਈ ਵਾਰ ਸੋਚਦੇ ਹਾਂ, ਕੋਈ ਮੋਟੀਵੇਸ਼ਨਲ ਗੱਲਾਂ ਸੁਣ ਲੈਂਦੇ ਹਾਂ ਜਾਂ ਸਟੋਰੀਆਂ ਸੁਣ ਲੈਂਦੇ ਹਾਂ। ਰਾਤ ਨੂੰ ਜਦੋਂ ਸੁਣਦੇ ਹਾਂ ਜਾਂ ਕਦੋਂ ਵੀ ਦਿਨ 'ਚ ਦੇਖਦੇ ਹਾਂ, 2-4 ਘੰਟੇ ਉਸ ਚੀਜ਼ ਦਾ ਸਾਡੇ ਦਿਮਾਗ 'ਤੇ ਬਹੁਤ ਜ਼ਿਆਦਾ ਅਸਰ ਰਹਿੰਦਾ ਵੀ ਅਸੀਂ ਵੀ ਇਹ ਚੀਜ਼ ਕਰਾਂਗੇ। ਰਾਤ ਨੂੰ ਅਸੀਂ ਸੋਚਦੇ ਹਾਂ ਅਸੀਂ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਵਾਂਗੇ, ਲੋਕ ਜਿਵੇਂ ਮਰਜ਼ੀ ਜੋ ਮਰਜ਼ੀ ਕਹਿੰਦੇ ਨੇ ਕਹੀ ਜਾਣ, ਪਰ ਜਿਵੇਂ ਸਾਨੂੰ ਸਹੀ ਲੱਗਦਾ ਹੈ ਅਸੀਂ ਉਸ ਤਰੀਕੇ ਨਾਲ ਜ਼ਿੰਦਗੀ ਜਿਵਾਂਗੇ। ਪਰ ਸਵੇਰੇ ਉੱਠਦੇ ਹਾਂ ਅਸੀਂ ਫਿਰ ਦੇਖਦੇ ਹਾਂ ਦੂਜਿਆਂ ਨੂੰ ਦੇਖ ਕੇ ਫਿਰ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਹਾਂ। ਸੋ ਆਪਾਂ ਇਹ ਚੀਜ਼ ਨਹੀਂ ਕਰਨੀ ਹੈਗੀ। ਆਪਾਂ ਇਹ ਸੋਚਣਾ ਵੀ ਆਪਾਂ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ ਕਿਵੇਂ ਕੰਟਰੋਲ ਦੇ ਵਿੱਚ ਰੱਖ ਸਕਦੇ ਹਾਂ। ਜਦੋਂ ਉਸਨੇ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ, ਦਿਲ ਨੂੰ ਕੰਟਰੋਲ ਦੇ ਵਿੱਚ ਰੱਖ ਲਿਆ, ਆਪਣੇ ਵੱਸ ਦੇ ਵਿੱਚ ਕਰ ਲਿਆ, ਤਾਂ ਸਮਝ ਲਓ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਿਲਾ ਨਹੀਂ ਸਕਦੀ, ਤੁਹਾਡੇ ਨਾਲ ਕੋਈ ਝੂਠ, ਫਰੇਬ, ਠੱਗੀ ਕੋਈ ਕੁਛ ਨਹੀਂ ਕਰ ਸਕਦੀ ਜਦੋਂ ਤੁਸੀਂ ਦੂਸਰੇ ਦੇ ਹਾਵ ਭਾਵ ਨੂੰ ਪਹਿਚਾਨਣਾ ਸਿੱਖ ਗਏ। ਸੋ ਇਸ ਵਿਸ਼ੇ 'ਤੇ ਆਪਾਂ ਅੱਜ ਗੱਲਾਂ ਕਰਾਂਗੇ, ਕਿਸੇ ਦੇ ਮਨ ਦੀ ਗੱਲ ਨੂੰ ਆਪਾਂ ਕਿਵੇਂ ਜਾਣ ਸਕਦੇ ਹਾਂ। ਕਈ ਲੋਕ ਐਸਟ੍ਰੋਲੋਜਰਸ ਕੋਲ ਜਾਂਦੇ ਨੇ, ਜੋਤਸ਼ੀਆਂ ਪੰਡਤਾਂ ਦੇ ਕੋਲ ਜਾਂਦੇ ਨੇ, ਠੀਕ ਹੈ। ਉਹ ਸੋਚਦੇ ਨੇ ਵੀ ਅਸੀਂ ਜਾ ਕੇ ਉੱਥੇ ਪੁੱਛ ਕੇ ਆਈਏ ਸਾਡੇ ਭਵਿੱਖ ਕੀ ਹੈ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਕਾਮਯਾਬ ਹੋ ਸਕਦੇ ਹਾਂ, ਕੀ ਕੁਝ ਕਰ ਸਕਦੇ ਹਾਂ। ਜਿਹੜੇ ਐਸਟ੍ਰੋਲੋਜਰਸ ਹੁੰਦੇ ਨੇ ਉਹ ਜ਼ਿਆਦਾਤਰ ਕੀ ਕਰਦੇ ਨੇ, ਤੁਸੀਂ ਉਹਨਾਂ ਨੂੰ ਜਾ ਕੇ ਆਪਣੀਆਂ ਸਾਰੀਆਂ ਸਮੱਸਿਆਵਾਂ ਦੱਸ ਦਿੰਦੇ ਹੋ, ਸਾਰੇ ਦੁੱਖ ਦੱਸ ਦਿੰਦੇ ਹੋ, ਉਹ ਤੁਹਾਡੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਪਹਿਲਾਂ ਹੀ ਸੁਣ ਲੈਂਦੇ ਨੇ, ਜਾਣ ਲੈਂਦੇ ਨੇ। ਕਿਵੇਂ ਜਾਣ ਲੈਂਦੇ ਨੇ? ਕੁਛ ਉਹਨਾਂ ਦੀ ਪ੍ਰੈਕਟਿਸ ਕੀਤੀ ਹੁੰਦੀ ਹੈ, ਕੁਛ ਤੁਹਾਡੇ ਉਹ ਹਾਵ ਭਾਵ ਦੇਖ ਲੈਂਦੇ ਨੇ। ਤਾਂ ਜਦੋਂ ਸਾਹਮਣੇ ਵਾਲਾ ਜਦੋਂ ਆਪਣੀਆਂ ਗੱਲਾਂ ਦੱਸਦਾ ਹੈ ਤਾਂ ਉਹਨਾਂ ਦੀ ਇੰਨੀ ਕੁ ਪ੍ਰੈਕਟਿਸ ਹੁੰਦੀ ਹੈ ਵੀ ਤੁਹਾਡੀਆਂ ਭਾਵਨਾਵਾਂ ਨੂੰ ਉਹ ਸਮਝ ਜਾਂਦੇ ਨੇ, ਤਾਂ ਉਸ ਦੇ ਨਾਲ ਰਿਲੇਟਡ ਤੁਹਾਨੂੰ 2-4 ਗੱਲਾਂ ਦੱਸ ਦਿੰਦੇ ਨੇ। ਫਿਰ ਤੁਹਾਨੂੰ ਇਹ ਹੁੰਦਾ ਵੀ ਇਹਦੇ 'ਚ ਤਾਂ ਵਾਕਈ ਕੋਈ ਪਾਵਰ ਹੈ, ਕੋਈ ਸ਼ਕਤੀ ਹੈ ਵੀ ਇਹਨੇ ਤਾਂ ਸਾਡੇ ਬਿਨਾਂ ਦੱਸੇ ਹੀ ਸਭ ਕੁਝ ਗੱਲਾਂ ਜਾਣ ਲਈਆਂ। ਜਦ ਕਿ ਤੁਸੀਂ ਵੀ ਇਹ ਚੀਜ਼ਾਂ ਕਰ ਸਕਦੇ ਹੋ। ਤੁਸੀਂ ਬਸ ਕਿਸ ਚੀਜ਼ ਦੀ ਜ਼ਰੂਰਤ ਹੈ? ਇੱਕ ਪ੍ਰੈਕਟਿਸ ਦੀ ਜ਼ਰੂਰਤ ਹੈ। ਜੇ ਤੁਸੀਂ ਪ੍ਰੈਕਟਿਸ ਦੇ ਵਿੱਚ ਐਕਸਪਰਟ ਹੋ ਗਏ ਤਾਂ ਤੁਸੀਂ ਦੂਜਿਆਂ ਦੀ ਮਨ ਦੀ ਗੱਲ ਨੂੰ ਹਮੇਸ਼ਾ ਸਮਝ ਸਕਦੇ ਹੋ। ਹਰ ਵਕਤ ਤੁਸੀਂ ਉਹਦੇ ਮਨ ਦੇ ਹਾਵ ਭਾਵ ਨੂੰ ਦੇਖ ਕੇ, ਤੁਰੇ ਜਾਂਦੇ ਦੇਖ ਕੇ ਬੰਦੇ ਨੂੰ ਵੀ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਸਾਡੇ ਪ੍ਰਤੀ ਉਹਦੀ ਸੋਚ ਹੈ, ਕਿਵੇਂ ਚੱਲ ਰਿਹਾ, ਕੀ ਕਰ ਰਿਹਾ ਉਹ, ਕਿਵੇਂ ਤੁਰ ਰਿਹਾ, ਕਿੱਧਰ ਦੇਖ ਰਿਹਾ, ਕਿਸ ਤਰ੍ਹਾਂ ਦੇ ਉਹਦੇ ਹਾਵ ਭਾਵ ਨੇ ਉਹ। ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਦੀ ਮਨ ਦੀ ਗੱਲ ਨੂੰ ਸਮਝਣਾ ਹੈ ਨਾ, ਤਾਂ ਤੁਹਾਡਾ ਦਿਮਾਗ ਸ਼ਾਂਤ ਹੋਣਾ ਬਹੁਤ ਜ਼ਰੂਰੀ ਹੈ।
ਇਹ ਸਭ ਕੁਝ ਕਿਵੇਂ ਸੰਭਵ ਹੋ ਸਕਦਾ ਹੈ? ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਂਦੀ ਹਾਂ। ਜਦੋਂ ਤੁਸੀਂ ਉਹ ਸਟੋਰੀ ਦੇ ਨਾਲ ਰਿਲੇਟ ਕਰਦੀਆਂ ਨੇ ਇਹ ਗੱਲਾਂ, ਜਦੋਂ ਤੁਸੀਂ ਉਹ ਸੁਣ ਲਓਗੇ ਤਾਂ ਤੁਸੀਂ ਆਪਣੇ ਆਪ ਉਹ ਚੀਜ਼ਾਂ ਨੂੰ ਫੀਲ ਕਰਨਾ ਸ਼ੁਰੂ ਕਰ ਦੋਗੇ। ਅੰਤ ਤੱਕ ਇਹਨੂੰ ਜ਼ਰੂਰ ਸੁਣਿਓ ਤੁਸੀਂ ਇਹ ਗੱਲ ਨੂੰ। ਪੁਰਾਣੇ ਸਮੇਂ ਦੀ ਗੱਲ ਹੈ, ਕੋਈ ਫਕੀਰ ਸੀਗੇ, ਉਹ ਆਪਣੇ ਚੇਲਿਆਂ ਨੂੰ ਸਿੱਖਿਆ ਦਿੰਦੇ ਸੀਗੇ। ਜਿਵੇਂ ਆਮ ਤੌਰ 'ਤੇ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ, ਜਿਵੇਂ ਜੈਨ ਧਰਮ ਹੋ ਗਿਆ, ਬੁੱਧ ਧਰਮ ਹੋ ਗਿਆ, ਇਹਨਾਂ ਦੇ ਜਿਹੜੇ ਆਪਣੇ ਚੇਲਿਆਂ ਨੂੰ, ਆਪਣੇ ਭਿਕਸ਼ੂ ਨੂੰ ਹੀ ਸਿੱਖਿਆ ਦਿੰਦੇ ਹੁੰਦੇ ਸੀਗੇ। ਗੁਰੂ ਉਹ ਆਪ ਸੀ, ਪਰ ਉਹ ਉਹਨਾਂ ਦੇ ਚੇਲੇ ਵੀ ਜਿਹੜੇ ਉਹਨਾਂ ਤੋਂ ਸਿੱਖਿਆ ਲੈ ਲੈ ਕੇ, ਜਿਵੇਂ ਇੱਕ ਟੀਚਰ ਬੱਚੇ ਨੂੰ ਪੜ੍ਹਾਉਂਦਾ, ਸਿੱਖ ਕੇ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ। ਇਸ ਤਰ੍ਹਾਂ ਉਹ ਜਿਹੜੇ ਭਿਕਸ਼ੂ ਸੀਗੇ, ਉਹ ਫਕੀਰ ਕੋਲ ਉਹ ਸਿੱਖਿਆ ਲੈਣ ਆਉਂਦੇ ਹੁੰਦੇ ਸੀਗੇ, ਸਿੱਖਿਆ ਲੈਣ ਆਉਂਦੇ ਸੀ। ਉਹ ਆਪਣੇ ਸਿੱਖਿਆਰਥੀਆਂ ਨੂੰ ਇਹੀ ਸਿੱਖਿਆ ਦਿੰਦੇ ਹੁੰਦੇ ਸੀ ਕਿ ਤੁਸੀਂ ਦੂਸਰੇ ਦੇ ਮਨ ਦੀਆਂ ਗੱਲਾਂ ਨੂੰ ਕਿਵੇਂ ਜਾਣਨਾ ਹੈ, ਤੁਸੀਂ ਕਿਵੇਂ ਜਾਣਨ ਦੀ ਕੋਸ਼ਿਸ਼ ਕਰ ਸਕਦੇ ਹੋ। ਫਿਰ ਉਹ ਉਹਨਾਂ ਨੂੰ ਬੈਠ ਕੇ ਉੱਥੇ ਸਮਝਾਉਂਦੇ ਹੁੰਦੇ ਸੀ, ਜਦੋਂ ਬਿਨਾਂ ਕੁਝ ਬੋਲੇ ਅਸੀਂ ਦੂਜਿਆਂ ਦੇ ਮਨ ਦੀਆਂ ਗੱਲਾਂ ਨੂੰ ਸਮਝ ਲੈਂਦੇ ਹਾਂ ਤਾਂ ਉਹਨੂੰ ਕੀ ਕਹਿੰਦੇ ਹਾਂ ਅਸੀਂ? ਟੈਲੀਪੈਥੀ ਕਹਿੰਦੇ ਹਾਂ। ਇੰਗਲਿਸ਼ ਦੇ ਵਿੱਚ ਟੈਲੀਪੈਥੀ ਬੋਲਦੇ ਨੇ। ਬਿਨਾਂ ਕੁਝ ਬੋਲੇ ਚੁੱਪਚਾਪ ਜਦੋਂ ਤੁਸੀਂ ਦੂਜੇ ਦੀਆਂ ਗੱਲਾਂ ਨੂੰ ਸਮਝ ਲੈਂਦੇ ਹੋ। ਆਮ ਤੌਰ 'ਤੇ ਅਕਸਰ ਕਈ ਵਾਰ ਹੋ ਜਾਂਦਾ ਆਪਣੇ ਨਾਲ ਵੀ ਘਰਾਂ ਦੇ ਵਿੱਚ, ਕਈ ਵਾਰ ਦੂਸਰੇ ਬੰਦੇ ਦੇ ਮਨ ਦੇ ਵਿੱਚ ਗੱਲ ਚੱਲ ਰਹੀ ਹੁੰਦੀ ਹੈ, ਆਪਾਂ ਉਹ ਗੱਲ ਪਹਿਲਾਂ ਬੋਲ ਦਿੰਦੇ ਹਾਂ, ਫਿਰ ਉਹ ਕਹਿੰਦੇ ਵੀ ਮੈਂ ਵੀ ਇਹੀ ਗੱਲ ਕਹਿਣੀ ਚਾਹ ਰਿਹਾ ਸੀ, ਤੁਸੀਂ ਮੇਰੀ ਗੱਲ ਦੀ ਮਨ ਪਹਿਲਾਂ ਹੀ ਪੜ੍ਹ ਲਈ। ਇਹਨੂੰ ਟੈਲੀਪੈਥੀ ਕਹਿੰਦੇ ਨੇ। ਜਦੋਂ ਬਿਨਾਂ ਕੁਝ ਬੋਲੇ ਆਪਣੇ ਮਨ ਨੂੰ ਸ਼ਾਂਤ ਰੱਖ ਕੇ, ਦਿਮਾਗ ਨੂੰ ਸ਼ਾਂਤ ਰੱਖ ਕੇ ਦੂਜੇ ਦੇ ਵਿਚਾਰਾਂ ਨੂੰ ਆਪਾਂ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ ਇਹਦੇ ਵਿੱਚ, ਠੀਕ ਹੈ, ਤੁਸੀਂ ਆਪਣੇ ਆਪ ਨੂੰ ਇਕਾਂਤ ਵਿੱਚ ਬੈਠਣ ਲਈ ਪ੍ਰੇਰਿਤ ਕਰੋ। ਉਹ ਫਕੀਰ ਨੇ ਵੀ ਇਹੀ ਦੱਸਿਆ ਸੀ, ਉਹ ਕਹਿੰਦਾ ਸੀ ਵੀ ਤੁਸੀਂ ਆਪਣੇ ਆਪ ਨੂੰ, ਮਨ ਨੂੰ ਸ਼ਾਂਤ ਰੱਖੋ, ਇਕਾਂਤ ਰੱਖੋ। ਜਦੋਂ ਤੁਸੀਂ ਆਪਣੇ ਮਨ ਦੇ ਉੱਪਰ, ਆਪਣੇ ਵਿਚਾਰਾਂ ਦੇ ਉੱਪਰ ਕੰਟਰੋਲ ਕਰ ਲਿਆ ਤਾਂ ਤੁਸੀਂ ਦੂਜੇ ਦੀਆਂ ਚੁੱਪ ਰਹਿ ਕੇ ਦੂਜੇ ਦੀਆਂ ਗੱਲਾਂ ਨੂੰ ਸਮਝ ਸਕਦੇ ਹੋ। ਫੋਰ ਐਗਜ਼ਾਮਪਲ, ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ ਇੱਕ। ਮੰਨ ਲਓ ਦੋ ਇਨਸਾਨ ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ। ਜਦੋਂ ਗੱਲਾਂ ਕਰ ਰਹੇ ਨੇ, ਬੋਲ ਰਹੇ ਨੇ, ਉਹ ਵੀ ਬੋਲ ਰਿਹਾ, ਦੂਸਰਾ ਵੀ ਬੋਲ ਰਿਹਾ, ਤਾਂ ਉਹਦੇ ਵਿੱਚੋਂ ਕਿਸੇ ਦੀ ਇੱਕ ਦੀ ਵੀ ਨਹੀਂ ਗੱਲ ਸਮਝ ਆਉਣੀ ਹੈਗੀ, ਕਿਉਂਕਿ ਉਹਦੇ ਵਿੱਚੋਂ ਇੱਕ ਜਾਣੇ ਨੂੰ ਤਾਂ ਚੁੱਪ ਰਹਿਣਾ ਪਊਗਾ ਨਾ। ਜਦੋਂ ਇੱਕ ਬੰਦਾ ਚੁੱਪ ਹੈ ਤਾਂ ਹੀ ਦੂਸਰਾ ਬੰਦਾ ਸ਼ਾਂਤ ਰਹਿ ਕੇ ਉਹ ਦੂਜੇ ਦੀਆਂ ਗੱਲਾਂ ਨੂੰ ਸਮਝ ਸਕਦਾ ਹੈ। ਇਸ ਲਈ ਜਦੋਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਾਂਗੇ, ਇੱਧਰ ਉੱਧਰ ਦੇ ਵਿਚਾਰਾਂ ਨੂੰ ਆਪਣੇ ਦਿਮਾਗ ਦੇ ਉੱਪਰ ਹਾਵੀ ਨਹੀਂ ਹੋਣ ਦੇਵਾਂਗੇ, ਤਾਂ ਸਾਡੇ ਦਿਮਾਗ ਦੇ ਵਿੱਚ ਜੋ ਨੈਗੇਟਿਵ ਥਾਟ ਆਉਂਦੇ ਨੇ, ਕਈ ਵਾਰ ਅਸੀਂ ਬੈਠੇ ਘਰਾਂ ਦੇ ਵਿੱਚ ਹੁੰਦੇ ਹਾਂ ਜਾਂ ਆਪਣੇ ਕੰਮ ਕਰਦੇ ਹੁੰਦੇ ਹਾਂ, ਸਾਡਾ ਦਿਮਾਗ ਕਿਤੇ ਨਾ ਕਿਤੇ ਦੂਰ ਚੱਲ ਰਿਹਾ ਹੁੰਦਾ ਹੈ, ਜਦਕਿ ਉਹ ਗੱਲਾਂ ਤਾਂ ਸਾਡੇ ਨੇੜੇ ਤੇੜੇ ਵੀ ਨਹੀਂ ਹੁੰਦਾ, ਦਿਮਾਗ ਬੈਠਾ ਬੈਠਿਆਂ ਦੇ ਕਿਤੇ ਤੋਂ ਕਿਤੇ ਚਲਾ ਜਾਂਦਾ ਹੈ। ਸੋ ਇਹ ਚੀਜ਼ ਤੋਂ ਆਪਾਂ ਨੇ ਪਰਹੇਜ਼ ਕਰਨਾ, ਕੋਸ਼ਿਸ਼ ਕਰੋ ਵੀ ਆਪਣੇ ਵਿਚਾਰਾਂ 'ਤੇ ਕੰਟਰੋਲ ਕਰੋ। ਫਿਰ ਕੋਈ ਵੀ ਇੱਕ ਲਾਈਨ ਆਪਣੇ ਮਨ ਦੇ ਵਿੱਚ ਬੋਲਣੀ ਸ਼ੁਰੂ ਕਰ ਦਿਓ, ਬੀ ਪੋਜ਼ੀਟਿਵ ਹੋ ਕੇ ਆਪਣੇ ਮਨ ਦੇ ਵਿੱਚ ਬੋਲਦੇ ਰਹੋ, ਇਕਾਂਤ ਦੇ ਵਿੱਚ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ। ਥੋੜ੍ਹਾ ਇਹ ਚੀਜ਼ਾਂ ਨੂੰ ਸਮਾਂ ਲੱਗਦਾ ਹੈ, ਪ੍ਰੈਕਟਿਸ ਦੇ ਨਾਲ ਹੀ ਇਹ ਚੀਜ਼ਾਂ ਆਉਂਦੀਆਂ ਨੇ, ਕਿਉਂਕਿ ਕੋਈ ਵੀ ਕੰਮ ਹੈ, ਕੋਈ ਵੀ ਆਪਾਂ ਨੇ ਆਪਣੀ ਮੰਜ਼ਿਲ ਹਾਸਲ ਕਰਨੀ ਹੈ ਤਾਂ ਉਸ ਚੀਜ਼ ਨੂੰ ਕਾਮਯਾਬ ਕਰਨ ਦੇ ਵਿੱਚ, ਬਣਨ ਦੇ ਵਿੱਚ ਸਮਾਂ ਲੱਗਦਾ ਹੈ।
ਸੋ ਇਸ ਨਾਲ ਜਿਹੜਾ ਤੁਹਾਡਾ ਮਨ ਆ ਉਹ ਸ਼ਾਂਤਮਈ ਅਵਸਥਾ ਦੇ ਵਿੱਚ ਜਾਣਾ ਸ਼ੁਰੂ ਹੋ ਜਾਊਗਾ, ਜਦੋਂ ਤੁਸੀਂ ਪੋਜ਼ੀਟਿਵ ਥੋਟਸ ਨੂੰ ਆਪਣੇ ਮਨ ਦੇ ਵਿੱਚ ਲਿਆਉਂਗੇ ਤੇ ਆਪਣੇ ਦਿਮਾਗ ਨੂੰ ਇੱਕ ਜਗ੍ਹਾ ਤੇ ਸ਼ਾਂਤ ਕਰ ਲਓਗੇ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਲਾਉਂਗੇ। ਜਿਹੜੇ ਫੋਰ ਐਗਜ਼ਾਮਪਲ ਜਿਵੇਂ ਮਨੋਵਿਗਿਆਨੀ ਹੁੰਦੇ ਨੇ, ਜਿਹੜੇ ਸਾਈਕੋਲੋਜਿਸਟ ਹੁੰਦੇ ਨੇ, ਉਹ ਕੀ ਕਰਦੇ ਨੇ, ਬਿਨਾਂ ਕੁਝ ਬੋਲੇ ਹੀ, ਬਿਨਾਂ ਕਿਸੇ ਦੀਆਂ ਕੋਈ ਗੱਲ ਸੁਣੇ ਉਹ ਦੂਸਰੇ ਦੇ ਮਨ ਦੀਆਂ ਗੱਲਾਂ ਨੂੰ ਸਾਰਾ ਪੜ੍ਹ ਲੈਂਦੇ ਨੇ। ਇਸ ਕਰਕੇ ਅਕਸਰ ਜ਼ਿਆਦਾਤਰ ਲੋਕ ਹੁੰਦੇ ਨੇ ਜਿਹੜੇ ਸਾਈਕੋਲੋਜਿਸਟ ਕੋਲ ਜਾਂਦੇ ਨੇ, ਮਨੋਵਿਗਿਆਨੀ ਕੋਲ ਜਾਂਦੇ ਨੇ, ਚਾਹੇ ਕੋਈ ਬ੍ਰੇਨ ਦਾ ਜਾਂ ਮਨ ਦਾ, ਕਿਵੇਂ ਵੀ ਹੈ, ਤਾਂ ਉਹ ਤੁਸੀਂ ਉਹਨਾਂ ਕੋਲ ਜਾ ਕੇ ਝੂਠ ਨਹੀਂ ਬੋਲ ਸਕਦੇ ਹੈਗੇ। ਉਹ ਤੁਹਾਡੇ ਮਨ ਦੀਆਂ ਗੱਲਾਂ ਨੂੰ ਪਹਿਲਾਂ ਹੀ ਸਾਰਾ ਕੁਝ ਸਮਝ ਲੈਂਦੇ ਨੇ, ਪੜ੍ਹ ਲੈਂਦੇ ਨੇ। ਇਹ ਸਭ ਕੁਝ ਕਿਹਦੇ ਨਾਲ ਹੁੰਦਾ? ਪ੍ਰੈਕਟਿਸ ਨਾਲ ਹੁੰਦਾ। ਉਹਨਾਂ ਦੀਆਂ ਕਿਤਾਬਾਂ ਵੀ ਪੜ੍ਹੀਆਂ ਹੁੰਦੀਆਂ ਨੇ ਤੇ ਉਹਨਾਂ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪ੍ਰੈਕਟਿਸ। ਜਿੰਨੀ ਤੁਸੀਂ ਕਿਸੇ ਚੀਜ਼ ਦੀ ਪ੍ਰੈਕਟਿਸ ਕਰੋਗੇ, ਉਨੀ ਜ਼ਿਆਦਾ ਤੁਹਾਡੇ ਲਈ ਉਹ ਚੀਜ਼ ਆਸਾਨ ਹੋ ਜਾਊਗੀ। ਉਹ ਆਪਣੇ ਮਨ ਦੇ ਵਿੱਚ ਠਹਿਰਾਅ ਲੈ ਕੇ ਆਉਂਦੇ ਨੇ। ਤੁਸੀਂ ਵੀ ਇਸ ਤਰ੍ਹਾਂ ਹੀ ਕਰ ਸਕਦੇ ਹੋ, ਠੀਕ ਹੈ। ਆਪਣੇ ਮਨ ਨੂੰ ਇਕਾਂਤ ਰੱਖ ਕੇ, ਸ਼ਾਂਤਮਈ ਅਵਸਥਾ ਦੇ ਵਿੱਚ ਰੱਖ ਕੇ, ਇੱਧਰ ਉੱਧਰ ਦੇ ਵਿਚਾਰਾਂ ਨੂੰ ਦੂਰ ਕਰਕੇ ਫਿਰ ਤੁਸੀਂ ਆਪਣੇ ਦਿਮਾਗ ਦੇ ਵਿੱਚ ਕੋਈ ਵੀ ਬੀ ਪੋਜ਼ੀਟਿਵ ਇੱਕ ਲਾਈਨ ਬੋਲੋ ਤਾਂ ਉਹਨੂੰ ਰਿਪੀਟ ਕਰਦੀ ਜਾਈ ਜਾਓ। ਜਿੰਨਾ ਤੁਹਾਡਾ ਮਨ ਸ਼ਾਂਤ ਰਹੂਗਾ, ਕਿਉਂਕਿ ਜਿਹੜੀ ਤੁਹਾਡੀ ਜਦੋਂ ਰਿਪੀਟ ਤੁਸੀਂ ਉਹ ਮਨ ਦੇ ਵਿੱਚ ਕਰ ਰਹੇ ਹੋ ਤਾਂ ਤੁਹਾਡਾ ਦਿਮਾਗ ਹੈ ਜਿਹੜਾ ਉਹ ਇੱਕ ਅਵਸਥਾ ਦੇ ਵਿੱਚ ਚਲਾ ਜਾਊਗਾ। ਤੁਹਾਡੀ ਸਾਰੀ ਐਨਰਜੀ ਹੈ ਜਿਹੜੀ ਉਹ ਦੂਸਰੇ ਦੇ ਵੱਲ ਲੱਗ ਜੂਗੀ। ਜਦੋਂ ਤੁਸੀਂ ਤੁਹਾਡੇ ਸਾਹਮਣੇ ਕੋਈ ਇਨਸਾਨ ਖੜ੍ਹਾ ਹੈ, ਜਦੋਂ ਤੁਸੀਂ ਦੂਜੇ ਨੂੰ ਪੜ੍ਹਨਾ ਚਾਹ ਰਹੇ ਹੋ, ਜਦੋਂ ਤੁਹਾਡਾ ਮਨ ਚੁੱਪ ਹੈ ਤਾਂ ਹੀ ਤੁਸੀਂ ਦੂਸਰਿਆਂ ਦੀਆਂ ਗੱਲਾਂ ਨੂੰ ਸਮਝ ਸਕਦੇ ਹੋ। ਮਨ ਦਾ ਸ਼ਾਂਤ ਹੋਣਾ ਭਾਵ ਤੁਸੀਂ ਆਪਣੇ ਵਿਚਾਰਾਂ ਤੇ ਆਪਣੀਆਂ ਕਲਪਨਾਵਾਂ ਜੋ ਵੀ ਆਪਣੇ ਦਿਮਾਗ ਦੇ ਵਿੱਚ ਆਉਂਦੇ, ਆਪਾਂ ਆਪਣੇ ਆਪ ਬੈਠੇ ਬੈਠੇ ਕੁਝ ਨਾ ਕੁਝ ਗੱਲਾਂ ਘੜੀ ਜਾਂਦੇ ਹੁੰਦੇ ਹਾਂ, ਬਣਾਈ ਜਾਂਦੇ ਹੁੰਦੇ ਹਾਂ, ਆਏਂ ਨਾ ਹੋ ਜੇ, ਉਹ ਨਾ ਹੋ ਜੇ, ਇਹ ਸਾਰਾ ਕੀ ਨੇ? ਕਲਪਨਾਵਾਂ ਨੇ ਇਹ ਸਾਰੀਆਂ। ਜਦੋਂ ਆਪਾਂ ਇਹ ਚੀਜ਼ਾਂ ਤੋਂ ਪੂਰਨ ਰੂਪ ਦੇ ਵਿੱਚ ਮੁਕਤ ਹੋ ਜਾਂਦੇ ਹਾਂ ਨਾ, ਤਾਂ ਫਿਰ ਆਪਣਾ ਮਨ ਹੈ ਜਿਹੜਾ ਉਹ ਸ਼ਾਂਤ ਹੋ ਜਾਂਦਾ ਹੈ। ਇਸ ਨੂੰ ਹੀ ਮਨ ਦਾ ਸ਼ਾਂਤ ਹੋਣਾ ਕਹਿੰਦੇ ਨੇ। ਦੂਜਿਆਂ ਦੇ ਮਨ ਨੂੰ ਪੜ੍ਹ ਲੈਣਾ ਜੇਕਰ ਤੁਸੀਂ ਸਿੱਖ ਲਿਆ ਤਾਂ ਹਰੇਕ ਖੇਤਰ ਦੇ ਵਿੱਚ ਸਫਲਤਾ ਹਾਸਲ ਕਰ ਸਕਦੇ ਹੋ। ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਧੋਖਾ ਨਹੀਂ ਦੇ ਸਕਦਾ ਹੈਗਾ। ਤੁਸੀਂ ਦੂਸਰਿਆਂ ਦੇ ਹਾਵ ਭਾਵ ਸਮਝ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਤੁਹਾਡੇ ਪ੍ਰਤੀ ਕੀ ਸੋਚ ਰਿਹਾ, ਕਿਹੋ ਜਿਹਾ ਹਾਵ ਭਾਵ ਹੈ, ਕੀ ਤੁਹਾਨੂੰ ਉਹ ਝੂਠ ਬੋਲ ਰਿਹਾ, ਉੱਪਰਲੇ ਮਨੋਂ ਤੁਹਾਡੇ ਨਾਲ ਕੋਈ ਗੱਲ ਕਰ ਰਿਹਾ ਜਾਂ ਅੰਦਰਲੇ ਦਿਲੋਂ ਕਰ ਰਿਹਾ, ਦਿਲ ਤੋਂ ਸੱਚਮੁੱਚ ਹੀ ਤੁਹਾਨੂੰ ਚਾਹ ਰਿਹਾ। ਇਹ ਕਦ ਨਾਲ ਹੋਊਗਾ? ਜਦੋਂ ਅਸੀਂ ਆਪਣੇ ਮਨ ਨੂੰ, ਦਿਮਾਗ ਨੂੰ ਸ਼ਾਂਤ ਰੱਖ ਲਿਆ। ਜਿੰਨਾ ਅਸੀਂ ਆਪਣੇ ਮਨ ਨੂੰ, ਦਿਮਾਗ ਨੂੰ ਸ਼ਾਂਤ ਰੱਖਾਂਗੇ, ਆਪਣੇ ਵਿਚਾਰਾਂ 'ਤੇ ਕੰਟਰੋਲ ਰੱਖਾਂਗੇ, ਓਨੇ ਹੀ ਜ਼ਿਆਦਾ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਤੁਹਾਡੇ ਨਾਲ ਕੋਈ, ਤੁਸੀਂ ਕਿਸੇ ਵੀ ਖੇਤਰ ਦੇ, ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਓ, ਤੁਸੀਂ ਕਿਤੇ ਉੱਥੇ ਮਾਰ ਨਹੀਂ ਖਾਓਗੇ। ਤੁਹਾਨੂੰ ਕੋਈ ਪਾਗਲ ਨਹੀਂ, ਮੂਰਖ ਨਹੀਂ ਬਣਾ ਸਕਦਾ ਹੈਗਾ, ਤੁਹਾਨੂੰ ਇਹ ਨਹੀਂ ਕਹਿ ਸਕਦਾ ਹੈਗਾ। ਤੁਹਾਨੂੰ ਉਹ ਇਨਸਾਨ ਮੂੰਹ 'ਤੇ ਤੁਹਾਡੀ ਤਾਰੀਫ ਕਰੇ ਅਤੇ ਪਿੱਠ ਪਿੱਛੇ ਤੁਹਾਡੀ ਚੁਗਲੀ ਕਰੇ, ਉਹ ਚੀਜ਼ ਨਹੀਂ ਕਰ ਸਕਦਾ। ਤੁਸੀਂ ਉਹ ਦੂਸਰੇ ਬੰਦੇ ਨੂੰ ਆਰਾਮ ਨਾਲ ਪੜ੍ਹ ਸਕਦੇ ਹੋ, ਉਹਦੇ ਹਾਵ ਭਾਵ ਨੂੰ ਦੇਖ ਸਕਦੇ ਹੋ ਵੀ ਉਹ ਕਿਸ ਤਰ੍ਹਾਂ ਦਾ ਇਨਸਾਨ ਹੈ, ਚੰਗਾ ਇਨਸਾਨ ਹੈ ਜਾਂ ਮਾੜਾ ਇਨਸਾਨ ਹੈ। ਇਹ ਸਾਰੀਆਂ ਚੀਜ਼ਾਂ ਕਦੋਂ ਹੋਣਗੀਆਂ? ਤੁਹਾਨੂੰ ਸਾਰਾ ਤਰੀਕਾ ਇਹ ਦੱਸ ਦਿੱਤਾ ਜਦੋਂ ਤੁਸੀਂ ਆਪਣੇ ਮਨ ਨੂੰ, ਆਪਣੇ ਵਿਚਾਰਾਂ ਨੂੰ ਕੰਟਰੋਲ ਕਰ ਲਓਗੇ। ਇੱਕ ਜਗ੍ਹਾ 'ਤੇ ਬੈਠ ਕੇ ਕੋਈ ਵੀ ਆਸਣ ਵਿਛਾ ਕੇ ਕੋਈ ਇੱਕ ਸਮਾਂ ਨਿਸ਼ਚਿਤ ਕਰ ਲਓ ਜਦੋਂ ਤੁਸੀਂ ਆਪਣੇ ਦਿਮਾਗ ਨੂੰ ਸ਼ਾਂਤ ਕਰ ਲਿਆ।
ਇਹ ਬਹੁਤ ਚੰਗੀਆਂ, ਬਹੁਤ ਵਧੀਆ ਚੀਜ਼ਾਂ ਨੇ। ਵੱਡੇ ਵੱਡੇ ਸਾਈਕੋਲੋਜਿਸਟ ਨੇ ਇਹ ਗੱਲਾਂ ਨੂੰ ਅਪਣਾਇਆ, ਤਾਂ ਹੀ ਉਹ ਕਿਤੇ ਨਾ ਕਿਤੇ ਵੱਡੀਆਂ ਵੱਡੀਆਂ ਰਿਸਰਚ ਕਰਨ ਦੇ ਵਿੱਚ ਸਫਲ ਹੋਏ ਨੇ। ਜਦੋਂ ਇਹ ਸਾਰੀ ਦਿਮਾਗ ਦੀ ਖੇਡ ਹੈ, ਜਦੋਂ ਅਸੀਂ ਆਪਣੇ ਦਿਮਾਗ ਨੂੰ ਆਪਣੇ ਕਾਬੂ ਦੇ ਵਿੱਚ ਕਰ ਲਿਆ, ਕੰਟਰੋਲ ਦੇ ਵਿੱਚ ਕਰ ਲਿਆ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬੀ ਵੱਲ ਹੀ ਵਧਾਂਗੇ। ਕਦੇ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਾਂਗੇ, ਕਿਉਂਕਿ ਸਾਡਾ ਦਿਮਾਗ ਹੈ ਜਿਹੜਾ ਉਹ ਬੀ ਪੋਜ਼ੀਟਿਵ ਗੱਲਾਂ ਚੰਗੀ ਸੋਚ ਦੇ ਨਾਲ ਸੋਚਣੀਆਂ ਸ਼ੁਰੂ ਕਰ ਦੂਗਾ। ਜਦੋਂ ਸਾਡੇ ਦਿਮਾਗ ਦੇ ਵਿੱਚ ਗਲਤ ਖਿਆਲ ਆਉਂਦੇ ਨੇ, ਮਾੜੇ ਖਿਆਲ ਆਉਂਦੇ ਨੇ, ਜੇ ਅਸੀਂ ਨੇ ਆਹ ਕੰਮ ਕੀਤਾ ਇਹ ਸਾਡੇ ਨਾਲ ਮਾੜਾ ਨਾ ਹੋ ਜੇ, ਇਹ ਗਲਤ ਨਾ ਹੋ ਜੇ, ਜਦੋਂ ਅਸੀਂ ਇਹ ਚੀਜ਼ਾਂ ਤੋਂ ਡਰਨ ਲੱਗ ਜਾਂਦੇ ਹਾਂ ਨਾ, ਕਲਪਨਾ ਵਾਲੀਆਂ ਚੀਜ਼ਾਂ ਤੋਂ ਡਰਨ ਲੱਗ ਜਾਂਦੇ ਹਾਂ, ਤਾਂ ਸਮਝ ਲਓ ਫਿਰ ਅਸੀਂ ਪਿੱਛੇ ਨੂੰ ਚਲੇ ਜਾਂਦੇ ਹਾਂ। ਇਸ ਕਰਕੇ ਇਹ ਚੀਜ਼ਾਂ ਤੋਂ ਪਰਹੇਜ਼ ਰੱਖੋ ਜਿਹੜੀਆਂ ਮਾੜੇ ਥਾਟਸ ਮਨ ਦੇ ਵਿੱਚ ਕਲਪਨਾਵਾਂ ਆਉਂਦੀਆਂ ਨੇ। ਚੰਗਾ ਸੋਚੋ, ਬੀ ਪੋਜ਼ੀਟਿਵ ਹਮੇਸ਼ਾ ਰਹੋ, ਖੁਸ਼ ਰਹੋ। ਜੇਕਰ ਤੁਹਾਨੂੰ ਮੇਰੀਆਂ ਇਹ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਇਹ ਗੱਲਾਂ ਨੂੰ ਜ਼ਰੂਰ ਅਪਣਾ ਕੇ ਦੇਖਿਓ, ਤੁਹਾਡੀ ਜ਼ਿੰਦਗੀ ਦੇ ਨੈਚੁਰਲੀ ਤੌਰ ਤੇ ਬਦਲ।